ਇਸ ਮੌਕੇ ਦੀ ਵੱਡੀ ਖਬਰ ਸਾਹਮਣੇ ਆਈ ਹੈ ਫਾਜ਼ਿਲਕਾ ਤੋਂ, ਜਿੱਥੇ ਹੜ੍ਹ ਨੇ ਲੋਕਾਂ ਦੀ ਜ਼ਿੰਦਗੀ ਦੁੱਭਰ ਕਰਕੇ ਰੱਖ ਦਿੱਤੀ ਹੈ। ਸਤਲੁਜ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵਧਣ ਦੇ ਨਾਲ ਕਈ ਪਿੰਡ ਪਾਣੀ ਨਾਲ ਘਿਰ ਚੁੱਕੇ ਨੇ। ਘਰਾਂ ਦੇ ਅੰਦਰ ਪਾਣੀ ਵੜ ਚੁੱਕਾ ਹੈ, ਫਸਲਾਂ ਦਾ ਵੱਡਾ ਨੁਕਸਾਨ ਹੋਇਆ ਹੈ ਤੇ ਲੋਕਾਂ ਨੂੰ ਸੁਰੱਖਿਅਤ ਥਾਵਾਂ ਉੱਤੇ ਜਾਣਾ ਪੈ ਰਿਹਾ। ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਐਲਾਨ ਕੀਤੇ ਜਾ ਰਹੇ ਨੇ ਕਿ ਲੋਕ ਆਪਣੀ ਜਾਨਾਂ ਨੂੰ ਖਤਰੇ ਵਿੱਚ ਨਾ ਪਾਉਣ ਅਤੇ ਤੁਰੰਤ ਸੇਫ ਜ਼ੋਨ ਦੇ ਵੱਲ ਰੁਖ ਕਰਨ। ਇਸ ਮੁਸ਼ਕਲ ਘੜੀ ਵਿੱਚ ਫਾਜ਼ਿਲਕਾ ਹਲਕੇ ਦੇ ਆਮ ਆਦਮੀ ਪਾਰਟੀ ਦੇ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਖੁਦ ਮੈਦਾਨ ਦੇ ਵਿੱਚ ਉਤਰੇ ਨੇ। ਉਹ ਪਾਣੀ ਨਾਲ ਭਰੇ ਇਲਾਕਿਆਂ ਦੇ ਵਿੱਚ ਪਹੁੰਚ ਕੇ ਲੋਕਾਂ ਨੂੰ ਰਾਸ਼ਨ ਕਿੱਟਾਂ, ਪਸ਼ੂਆਂ ਲਈ ਚਾਰਾ ਅਤੇ ਹੋਰ ਜ਼ਰੂਰੀ ਸਮਾਨ ਵੀ ਵੰਡ ਰਹੇ ਨੇ। ਸਵਨਾ ਨੇ ਲੋਕਾਂ ਨੂੰ ਯਕੀਨ ਦਿਵਾਇਆ ਕਿ ਸਰਕਾਰ ਹਰ ਪ੍ਰਭਾਵਿਤ ਪਰਿਵਾਰ ਦੇ ਨਾਲ ਖੜੀ ਹੈ। ਦੂਜੇ ਪਾਸੇ ਪ੍ਰਸ਼ਾਸਨ ਵੱਲੋਂ ਵੀ ਹੜ੍ਹ ਨਾਲ ਨਜਿੱਠਣ ਲਈ ਫਲੱਡ ਕੰਟਰੋਲ ਰੂਮ ਚੌਵੀ ਘੰਟੇ ਚਲਾਏ ਜਾ ਰਹੇ ਨੇ, ਜਿਸ ਨਾਲ ਕਿਸੇ ਵੀ ਪਰਿਵਾਰ ਨੂੰ ਤੁਰੰਤ ਮਦਦ ਦੀ ਲੋੜ ਪਵੇ ਤਾਂ ਸੰਪਰਕ ਕੀਤਾ ਜਾ ਸਕੇ। ਸਰਕਾਰ ਦੇ ਵੱਲੋਂ ਇਹ ਵੀ ਐਲਾਨ ਕੀਤਾ ਗਿਆ ਹੈ ਕਿ ਖੇਤਾਂ ਅਤੇ ਘਰ ਦੇ ਨੁਕਸਾਨ ਦੀ ਗਿਣਤੀ ਲਈ ਖਾਸ ਗਿਰਦਾਵਰੀ ਕਰਵਾਈ ਜਾਵੇਗੀ ਅਤੇ ਪੂਰਾ ਮੁਆਵਜ਼ਾ ਵੀ ਦਿੱਤਾ ਜਾਵੇਗਾ। ਲੋਕਾਂ ਦਾ ਕਹਿਣਾ ਹੈ ਕਿ ਐਮਐਲਏ ਸਵਨਾ ਅਤੇ ਸਰਕਾਰ ਦੀ ਇਹ ਕੋਸ਼ਿਸ਼ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਉਹਨਾਂ ਲਈ ਵੱਡੀ ਹਿੰਮਤ ਦਾ ਸਰੋਤ ਬਣ ਰਹੀ ਹੈ। ਸਭ ਨੂੰ ਉਮੀਦ ਹੈ ਕਿ ਜਲਦੀ ਹਾਲਾਤ ਕਾਬੂ ਵਿੱਚ ਆ ਜਾਣਗੇ ਅਤੇ ਲੋਕ ਆਪਣੀ ਜ਼ਿੰਦਗੀ ਮੁੜ ਸਧਾਰਨ ਢੰਗ ਦੇ ਨਾਲ ਫਿਰ ਤੋਂ ਜੀ ਸਕਣਗੇ।
ਸਾਰੇ ਇਲਾਕੇ ਦੇ ਵਿੱਚ ਹੜ੍ਹ ਆਇਆ ਹੋਇਆ ਹੈ। ਤਕਰੀਬਨ ਆਪਣੇ ਵੀਹ ਪਿੰਡ ਹੜ੍ਹ ਦੇ ਪਾਣੀ ਦੀ ਚਪੇਟ ਵਿੱਚ ਆਏ ਅਤੇ ਮੈਨੂੰ ਲੱਗਦਾ ਪਿਛਲੇ ਦਸ ਦਿਨਾਂ ਦਾ ਜਿਹੜਾ ਪਾਣੀ ਥੋੜਾ ਥੋੜਾ ਤਾਂ ਹੈਗਾ ਹੀ ਸੀ, ਹੁਣ ਦੋ ਦਿਨਾਂ ਦਾ ਬਹੁਤ ਜ਼ਿਆਦਾ ਪਾਣੀ ਆ ਗਿਆ। ਕਈਆਂ ਦੇ ਘਰਾਂ ਦੇ ਵਿੱਚ ਪਾਣੀ ਵੜ ਗਿਆ ਹੈ। ਔਰ ਸਭ ਤੋਂ ਪਹਿਲਾਂ ਜਿਹੜਾ ਜ਼ਰੂਰੀ ਹੈ, ਬੇਜ਼ਬਾਨ ਪਸ਼ੂ ਨੇ ਆਪਣੇ, ਉਹਨਾਂ ਦਾ ਖਿਆਲ ਕਰੋ। ਅੱਜ ਤੁਹਾਡੇ ਵਾਸਤੇ ਜਿਹੜੇ ਪਸ਼ੂ ਨੇ ਉਹਨਾਂ ਲਈ ਫੀਡ ਲੈ ਕੇ ਆਏ ਆ। ਤਿੰਨ ਚਾਰ ਦਿਨ ਇਹਨਾਂ ਨਾਲ ਗੁਜ਼ਾਰਾ ਹੋ ਜਾਏਗਾ, ਉਸ ਤੋਂ ਬਾਅਦ ਫੀਡ ਦੁਬਾਰਾ ਭੇਜ ਦਿਆਂਗੇ, ਠੀਕ ਹੈ ਜੀ। ਔਰ ਇਸ ਤੋਂ ਬਾਅਦ ਤੁਹਾਡੇ ਕੋਲ ਰਾਸ਼ਨ ਅਸੀਂ ਭੇਜਣਾ। ਮੈਨੂੰ ਸਰਪੰਚ ਸਾਹਿਬ ਕਹਿ ਰਹੇ ਸੀ ਤਕਰੀਬਨ ਪੌਣੇ ਤਿੰਨ ਸੌ ਘਰ ਹੈ, ਪੌਣੇ ਤਿੰਨ ਸੌ ਘਰਾਂ ਲਈ ਸਾਰਿਆਂ ਲਈ ਰਾਸ਼ਨ ਅਸੀਂ ਭੇਜਣਾ। ਤੁਸੀਂ ਸਾਰਿਆਂ ਨੇ ਹੌਸਲਾ ਰੱਖਣਾ, ਅਸੀਂ ਤੁਹਾਡੇ ਨਾਲ ਖੜੇ ਆ। ਭਾਵੇਂ ਦੋ ਹਜ਼ਾਰ ਤੇਈ ਦਾ ਹੜ੍ਹ ਸੀ, ਉਦੋਂ ਵੀ ਮੈਂ ਤੁਹਾਡੇ ਨਾਲ ਸੀ, ਸਰਕਾਰ ਤੁਹਾਡੇ ਨਾਲ ਸੀ, ਹੁਣ ਵੀ ਵੇਖੋ ਤੁਹਾਡੇ ਨਾਲ ਹੈ ਸਰਕਾਰ। ਮੁੱਖ ਮੰਤਰੀ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਸਾਰੇ ਆਪਣੇ ਅਫਸਰ, D C, S S P, A D C, S D M, ਤਹਿਸੀਲਦਾਰ, ਪਟਵਾਰੀ ਸਾਰੇ ਆਪਣੇ ਵਿੱਚ। ਜੋ ਵੀ ਤੁਹਾਨੂੰ ਕਿਸੇ ਤਰ੍ਹਾਂ ਦੀ ਲੋੜ ਹੈ, ਸਾਡੇ ਤੱਕ ਤੁਸੀਂ ਆਪਦਾ ਕੰਟੈਕਟ ਕਰ ਲਿਓ, ਸਰਪੰਚ ਸਾਹਿਬ ਨੂੰ ਦੱਸ ਦਿਓ। ਨਾਲ ਦੀ ਨਾਲ ਤੁਹਾਨੂੰ ਕੋਈ ਵੀ ਮੁਸ਼ਕਲ ਆਈ ਹੈ, ਉਹ ਮੁਸ਼ਕਲ ਦਾ ਆਪਾਂ ਹੱਲ ਕਰਾਂਗੇ। ਸਭ ਨਾਲੋਂ ਪਹਿਲਾਂ ਜ਼ਰੂਰੀ ਹੈ ਆਪਾਂ ਪਸ਼ੂਆਂ ਦਾ ਖਿਆਲ ਰੱਖੀਏ, ਕਿਉਂਕਿ ਬੇਜ਼ਬਾਨ ਜਾਨਵਰ ਹੈ, ਉਹ ਕਿਤੇ ਆਸ-ਪਾਸ ਕਿਤੇ ਵਿਚਾਰਾ ਵੇਖਦਾ ਰਹਿ ਜਾਂਦਾ। ਜੋ ਦੀ ਤੁਹਾਡੀ ਡਿਮਾਂਡ ਸੀ ਕਿ ਅੱਜ ਫੀਡ ਆ ਗਈ ਹੈ, ਰਾਸ਼ਨ ਤੁਹਾਡਾ ਪਹੁੰਚ ਜਾਏਗਾ। ਹੋਰ ਵੀ ਕਿਸੇ ਤਰ੍ਹਾਂ ਦੀ ਲੋੜ ਹੋਈ ਤਾਂ ਸਰਪੰਚ ਸਾਹਿਬ ਨੂੰ ਦੱਸ ਦਿਓ, ਅਸੀਂ ਨਾਲ ਦੀ ਨਾਲ ਹੋਰ ਵੀ ਤੁਹਾਡੀ ਜ਼ਰੂਰਤ ਨੂੰ ਪੂਰੀ ਕਰ ਦਿਆਂਗੇ। ਆਪਾਂ ਰਲ ਮਿਲ ਕੇ ਇਸ ਮੁਸੀਬਤ ਦਾ ਸਾਹਮਣਾ ਕਰਨਾ ਹੈ ਤੇ ਤੁਹਾਡੇ ਨਾਲ ਡਟ ਕੇ ਖੜਾ। ਤੁਸੀਂ ਮੇਰਾ ਆਪਣਾ ਪਰਿਵਾਰ ਹੋ ਸਾਰੇ, ਤੁਹਾਡਾ ਬੱਚਾ, ਤੁਹਾਨੂੰ ਮੈਂ ਵਿਸ਼ਵਾਸ ਦਿਵਾਉਣਾ ਕਿਸੇ ਤਰ੍ਹਾਂ ਦੀ ਮੁਸੀਬਤ ਤੁਹਾਨੂੰ ਨਹੀਂ ਆਉਣ ਦੇਣਾ। ਪਰ ਆਪਾਂ ਸਾਰਿਆਂ ਨੇ ਪਾਣੀ ਤੋਂ ਦੂਰ ਰਹਿਣਾ ਹੈ। ਕਿਤੇ ਆਸੇ-ਪਾਸੇ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ। ਕਿਸੇ ਚੀਜ਼ ਦੀ ਲੋੜ ਹੈ ਤੁਹਾਡੇ ਪਿੰਡ ਦੇ ਵਿੱਚ ਘਰ ਤੱਕ ਅਸੀਂ ਪਹੁੰਚਾ ਕੇ ਜਾਵਾਂਗੇ। ਠੀਕ ਹੈ ਜੀ? ਠੀਕ ਹੈ। ਹੌਸਲਾ ਰੱਖਣਾ ਸਾਰਿਆਂ ਨੇ। ਇਸ ਤੋਂ ਬਾਅਦ ਪਾਣੀ ਲੰਘ ਜਾਂਦਾ ਹੈ ਤਾਂ ਆਪਾਂ ਗਰਦੌਰੀ ਕਰਾਵਾਂਗੇ, ਬਿਲਕੁਲ ਸਹੀ ਕਰਾਵਾਂਗੇ ਔਰ ਡੀਸੀ, ਐਸਐਸਪੀ, ਏਡੀਸੀ, ਐਸਡੀ ਸਾਰੇ ਅਫਸਰ ਆਪਾਂ ਪਿੰਡ ਚ ਆਵਾਂਗੇ। ਉਦੋਂ ਤੁਸੀਂ ਦੱਸ ਦਿਓ ਕਿਹਦਾ ਕਿਹਦਾ ਕੀ ਨੁਕਸਾਨ ਹੋਇਆ ਹੈ। ਜਿਹਦਾ ਵੀ ਕੋਈ ਨੁਕਸਾਨ ਹੋਇਆ ਉਹਦੀ ਪੂਰੀ ਪ੍ਰ- ਜਿਹੜੀ ਹੈ ਹਰ ਤਰ੍ਹਾਂ ਦੀ ਭਰਪਾਈ ਅਸੀਂ ਕਰਾ ਕੇ ਦੇਵਾਂਗੇ।